ਬਹੁਤ ਚੈਲੰਜਸ ਨੇ ਪੁਲਿਸ ਤੇ, ਬਟ ਜੇ ਇਹ ਤਾਈਓ ਠੀਕ ਹੋ ਸਕਦੇ ਨੇ ਜੇ ਫ੍ਰੀ ਹੈਂਡ ਮਿਲੂਗਾ, ਅਫਸਰਾਂ ਨੂੰ ਉਹਨਾਂ ਦੀ ਕਾਬਲੀਅਤ ਮੁਤਾਬਕ ਕੰਮ ਕਰਨ ਦਾ ਮਾਹੌਲ ਮਿਲੂਗਾ। ਜੇ ਅਫਸਰ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਮੈਂ ਜਿਹੜਾ ਬੰਦਾ ਫੜਿਆ ਹੈ, ਇਹਦੇ ਹੱਕ 'ਚ ਦੋ ਫੋਨ ਆ ਗਏ, ਇਹਦੇ ਵਿਰੁੱਧ ਵੀ ਦੋ ਆ ਗਏ ਉੱਤੋਂ, ਮੈਂ ਮੰਨਾਂ ਕਿਹਦੀ? ਜਦੋਂ ਪਾਵਰ ਸੈਂਟਰ 4 4 5 5 ਹੋ ਜਾਣਗੇ ਤਾਂ ਫਿਰ ਡਿਸੀਜਨ ਕਿਵੇਂ ਹੋਊਗਾ? मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਆਂ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ। ਮੇਰੇ ਇੱਕ ਮਿੱਤਰ ਉਹ ਆਈਏਐਸ ਅਫਸਰ, ਮੈਂ ਐਜ਼ ਐਨ ਆਰਟਿਸਟ ਮੇਰੇ ਫਰੈਂਡ ਰਹੇ ਹੋ, ਉਹਨਾਂ ਨੂੰ ਮੈਂ ਪੁੱਛਿਆ ਕਿ ਕਿਵੇਂ ਚੱਲਦੀ ਹੈ ਨੌਕਰੀ? ਉਹ ਕਹਿੰਦੇ ਕੀ ਕਰੀਏ ਜੀ, ਬਠਿੰਡੇ ਲਾਏ ਹੋਏ ਆ, ਮੈਂ ਇੱਕ ਪਟਵਾਰੀ ਨੂੰ ਫੜਦਾ ਰਿਸ਼ਵਤ ਲੈਂਦੇ ਨੂੰ, ਪਹਿਲਾਂ ਬਾਪੂ ਜੀ ਦਾ ਫੋਨ ਆ ਜਾਂਦਾ ਵੀ ਹਜੇ ਕੁਛ ਨਹੀਂ ਕਰਨਾ, ਫਿਰ ਕਹਿੰਦਾ ਘਰ ਵਾਲੀ ਦਾ ਫੋਨ ਆ ਜਾਂਦਾ ਵੀ ਸਸਪੈਂਡ ਕਰ ਦਿਓ, ਫਿਰ ਕਹਿੰਦਾ ਮੁੰਡੇ ਦਾ ਫੋਨ ਆ ਜਾਂਦਾ ਵੀ ਇਹਨੂੰ ਪ੍ਰਮੋਟ ਕਰਕੇ ਨਾ ਕਾਨੂੰਗੋ ਬਣਾ ਦਿਓ, ਫਿਰ ਕਹਿੰਦਾ ਬੀਬਾ ਜੀ ਦਾ ਫੋਨ ਆ ਜਾਂਦਾ, ਉਹ ਕਹਿੰਦੀ ਜੋ ਹਜੇ ਹੁਣ ਤੱਕ ਤਿੰਨਾਂ ਨੇ ਕਿਹਾ ਸਾਰੇ ਕੈਂਸਲ ਰੱਖਿਓ, ਫਿਰ ਕਹਿੰਦਾ ਸਾਲੇ ਦਾ ਫੋਨ ਆ ਜਾਂਦਾ ਵੀ ਬੰਦਾ ਹੀ ਆਪਣਾ ਹੈ ਤਾਂ ਇਹਦੀ ਡਿਊਟੀ ਜਿਹੜੀ ਹੈ ਉਹ ਇੱਧਰ ਸਾਡੇ ਵਾਲੇ ਜ਼ਿਲ੍ਹੇ 'ਚ ਕਰ ਦਿਓ। ਕਹਿੰਦਾ ਫਿਰ ਇੱਕ ਅੱਧਾ ਹੋਰ ਫੋਨ ਆ ਜਾਂਦਾ ਵੀ ਥੋੜ੍ਹੀ ਹਿੰਮਤ ਕਿਵੇਂ ਹੋਈ ਇਹਨਾਂ ਪੰਜਾਂ ਦਾ ਫੋਨ ਸੁਣਨ ਦੀ, ਹਲਕਾ ਤਾਂ ਮੇਰਾ ਹੈ। ਉਹ ਕਹਿੰਦਾ ਜੀ ਫਿਰ ਸ਼ਾਮ ਤੱਕ ਮੈਂ ਪਟਵਾਰੀ ਤੋਂ ਮਾਫੀ ਮੰਗ ਕੇ ਘਰੇ ਜਾਂਦਾ ਵੀ ਭਰਾਵਾ ਗਲਤੀ ਹੋ ਗਈ ਤੈਨੂੰ ਫੜਿਆ ਗਿਆ ਤੇਥੋਂ। ਇਹ ਇੱਦਾਂ ਕਿਵੇਂ ਇਸ ਮਾਹੌਲ 'ਚ ਕੰਮ ਕਰ ਲੂਗੀ ਪੁਲਿਸ ਬਈ? ਤੇ ਅੱਛਾ ਇੰਨਾ ਕੁਝ ਕਰਾ ਕੇ ਸਾਰਾ ਦਿਨ ਚੌਂਕ ਤੇ ਖੜਾ ਕੇ ਦੁਨੀਆ ਭਰ ਦਾ ਧੂੰਆਂ, ਕਾਰਬਨ ਮੋਨੋ ਡਾਈਆਕਸਾਈਡ ਅੰਦਰ ਜਾਂਦੀ ਹੈ, ਉਹ ਤੋਂ ਬਾਅਦ ਸ਼ਾਮ ਨੂੰ ਉਮੀਦ ਕਰਦੇ ਹਾਂ ਸ਼੍ਰੀਮਾਨ ਜੀ ਕਹੋ। ਇਹ ਕਿਵੇਂ ਕਰ ਲਓਗੇ ਜੀ? ਤੁਸੀਂ ਵੀ ਤਾਂ ਬੰਦੇ ਹੋ, ਤੁਸੀਂ ਵੀ ਇਨਸਾਨ ਹੋ, ਤੁਸੀਂ ਵੀ ਕਿਸੇ ਦੇ ਚਾਚੇ ਤਾਏ, ਕਿਸੇ ਦੇ ਬੱਚੇ ਦੇ ਪਿਤਾ ਹੋ, ਤੁਸੀਂ ਕਿਸੇ ਮਾਂ ਦੇ ਪੁੱਤ ਹੋ, ਤੁਸੀਂ ਇਨਸਾਨ ਸਮਝਿਆ ਜਾਵੇ। ਸੋ ਸਭ ਤੋਂ ਪਹਿਲਾਂ ਅਸੀਂ ਆਉਣ ਸਾਰ ਇਹ ਕੀਤਾ ਕਿ ਈਜ਼ੀ ਕਰੀਏ, ਜਿਹੜਾ ਡਿਪਰੈਸ਼ਨ 'ਚ ਚਲੀ ਗਈ ਅੱਧੀ ਤੋਂ ਵੱਧ ਪੁਲਿਸ, ਕੰਮ ਦਾ ਭਾਰ ਘਟਾਈਏ, ਥੋੜ੍ਹਾ ਈਜ਼ੀ ਕਰੀਏ ਜੌਬ ਨੂੰ, ਤਾਂ ਕਿ ਜੌਬ 'ਤੇ ਜਾਣ ਵੇਲੇ ਖੁਸ਼ ਰਹਿਣ, ਜੌਬ 'ਤੇ ਜਾਣ ਵੇਲੇ ਮੱਥੇ 'ਤੇ ਤਿਉੜੀਆਂ ਨਾ ਪੈਣ। ਬਹੁਤ ਚੈਲੰਜਸ ਨੇ ਪੁਲਿਸ 'ਤੇ, ਬਟ ਜੇ ਇਹ ਤਾਈਓ ਠੀਕ ਹੋ ਸਕਦੇ ਨੇ ਜੇ ਫ੍ਰੀ ਹੈਂਡ ਮਿਲੂਗਾ, ਅਫਸਰਾਂ ਨੂੰ ਉਹਨਾਂ ਦੀ ਕਾਬਲੀਅਤ ਮੁਤਾਬਕ ਕੰਮ ਕਰਨ ਦਾ ਮਾਹੌਲ ਮਿਲੂਗਾ। ਜੇ ਅਫਸਰ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਮੈਂ ਜਿਹੜਾ ਬੰਦਾ ਫੜਿਆ ਹੈ, ਇਹਦੇ ਹੱਕ 'ਚ ਦੋ ਫੋਨ ਆ ਗਏ, ਇਹਦੇ ਵਿਰੁੱਧ ਵੀ ਦੋ ਆ ਗਏ ਉੱਤੋਂ, ਮੈਂ ਮੰਨਾਂ ਕਿਹਦੀ? ਜਦੋਂ ਪਾਵਰ ਸੈਂਟਰ 4 4 5 5 ਹੋ ਜਾਣਗੇ ਤਾਂ ਫਿਰ ਡਿਸੀਜਨ ਕਿਵੇਂ ਹੋਊਗਾ? ਮੇਰੇ ਇੱਕ ਮਿੱਤਰ, ਉਹ ਆਈਏਐਸ ਅਫਸਰ, ਮੈਂ ਐਜ਼ ਐਨ ਆਰਟਿਸਟ ਮੇਰੇ ਫਰੈਂਡ ਰਹੇ ਹੋ, ਉਹਨਾਂ ਨੂੰ ਮੈਂ ਪੁੱਛਿਆ ਕਿ ਕਿਵੇਂ ਚੱਲਦੀ ਹੈ ਨੌਕਰੀ? ਉਹ ਕਹਿੰਦੇ ਕੀ ਕਰੀਏ ਜੀ, ਬਠਿੰਡੇ ਲਾਏ ਹੋਏ ਆ, ਮੈਂ ਇੱਕ ਪਟਵਾਰੀ ਨੂੰ ਫੜਦਾ ਰਿਸ਼ਵਤ ਲੈਂਦੇ ਨੂੰ, ਪਹਿਲਾਂ ਬਾਪੂ ਜੀ ਦਾ ਫੋਨ ਆ ਜਾਂਦਾ ਵੀ ਹਜੇ ਕੁਛ ਨਹੀਂ ਕਰਨਾ, ਫਿਰ ਕਹਿੰਦਾ ਘਰ ਵਾਲੀ ਦਾ ਫੋਨ ਆ ਜਾਂਦਾ ਵੀ ਸਸਪੈਂਡ ਕਰ ਦਿਓ, ਫਿਰ ਕਹਿੰਦਾ ਮੁੰਡੇ ਦਾ ਫੋਨ ਆ ਜਾਂਦਾ ਵੀ ਇਹਨੂੰ ਪ੍ਰਮੋਟ ਕਰਕੇ ਨਾ ਕਾਨੂੰਗੋ ਬਣਾ ਦਿਓ, ਫਿਰ ਕਹਿੰਦਾ ਬੀਬਾ ਜੀ ਦਾ ਫੋਨ ਆ ਜਾਂਦਾ, ਉਹ ਕਹਿੰਦੀ ਜੋ ਹਜੇ ਹੁਣ ਤੱਕ ਤਿੰਨਾਂ ਨੇ ਕਿਹਾ ਸਾਰੇ ਕੈਂਸਲ ਰੱਖਿਓ, ਫਿਰ ਕਹਿੰਦਾ ਸਾਲੇ ਦਾ ਫੋਨ ਆ ਜਾਂਦਾ ਵੀ ਬੰਦਾ ਹੀ ਆਪਣਾ ਹੈ ਤਾਂ ਇਹਦੀ ਡਿਊਟੀ ਜਿਹੜੀ ਹੈ ਉਹ ਇੱਧਰ ਸਾਡੇ ਵਾਲੇ ਜ਼ਿਲ੍ਹੇ 'ਚ ਕਰ ਦਿਓ। ਕਹਿੰਦਾ ਫਿਰ ਇੱਕ ਅੱਧਾ ਹੋਰ ਫੋਨ ਆ ਜਾਂਦਾ ਵੀ ਥੋੜ੍ਹੀ ਹਿੰਮਤ ਕਿਵੇਂ ਹੋਈ ਇਹਨਾਂ ਪੰਜਾਂ ਦਾ ਫੋਨ ਸੁਣਨ ਦੀ, ਹਲਕਾ ਤਾਂ ਮੇਰਾ ਹੈ। ਉਹ ਕਹਿੰਦਾ ਜੀ ਫਿਰ ਸ਼ਾਮ ਤੱਕ ਮੈਂ ਪਟਵਾਰੀ ਤੋਂ ਮਾਫੀ ਮੰਗ ਕੇ ਘਰੇ ਜਾਂਦਾ ਵੀ ਭਰਾਵਾ ਗਲਤੀ ਹੋ ਗਈ ਤੈਨੂੰ ਫੜਿਆ ਗਿਆ ਤੇਥੋਂ। ਇਹ ਇਦਾਂ ਕਿਵੇਂ ਇਸ ਮਾਹੌਲ 'ਚ ਕੰਮ ਕਰ ਲੂਗੀ ਪੁਲਿਸ ਬਈ? ਤੇ ਅੱਛਾ ਇੰਨਾ ਕੁਝ ਕਰਾ ਕੇ ਸਾਰਾ ਦਿਨ ਚੌਂਕ ਤੇ ਖੜਾ ਕੇ ਦੁਨੀਆ ਭਰ ਦਾ ਧੂਆਂ, ਕਾਰਬਨ ਮੋਨੋ ਡਾਈਆਕਸਾਈਡ ਅੰਦਰ ਜਾਂਦੀ ਹੈ, ਉਹ ਤੋਂ ਬਾਅਦ ਸ਼ਾਮ ਨੂੰ ਉਮੀਦ ਕਰਦੇ ਹਾਂ ਸ਼੍ਰੀਮਾਨ ਜੀ ਕਹੋ। ਇਹ ਕਿਵੇਂ ਕਰ ਲੋਗੇ ਜੀ? ਤੁਸੀਂ ਵੀ ਤਾਂ ਬੰਦੇ ਹੋ, ਤੁਸੀਂ ਵੀ ਇਨਸਾਨ ਹੋ, ਤੁਸੀਂ ਵੀ ਕਿਸੇ ਦੇ ਚਾਚੇ ਤਾਏ, ਕਿਸੇ ਦੇ ਬੱਚੇ ਦੇ ਪਿਤਾ ਹੋ, ਤੁਸੀਂ ਕਿਸੇ ਮਾਂ ਦੇ ਪੁੱਤ ਹੋ, ਤੁਸੀਂ ਇਨਸਾਨ ਸਮਝਿਆ ਜਾਵੇ। ਸੋ ਸਭ ਤੋਂ ਪਹਿਲਾਂ ਅਸੀਂ ਆਉਣ ਸਾਰ ਇਹ ਕੀਤਾ ਕਿ ਈਜ਼ੀ ਕਰੀਏ, ਜਿਹੜਾ ਡਿਪਰੈਸ਼ਨ 'ਚ ਚਲੀ ਗਈ ਅੱਧੀ ਤੋਂ ਵੱਧ ਪੁਲਿਸ, ਕੰਮ ਦਾ ਭਾਰ ਘਟਾਈਏ, ਥੋੜ੍ਹਾ ਈਜ਼ੀ ਕਰੀਏ ਜੌਬ ਨੂੰ, ਤਾਂ ਕਿ ਜੌਬ ਤੇ ਜਾਣ ਵੇਲੇ ਖੁਸ਼ ਰਹਿਣ, ਜੌਬ ਤੇ ਜਾਣ ਵੇਲੇ ਮੱਥੇ ਤੇ ਤਿਉੜੀਆਂ ਨਾ ਪੈਣ।